ਹਰ ਕੋਈ ਆਪਣੇ ਹੀ ਰੀਤੀ ਰਿਵਾਜ਼ਾਂ ਦੇ ਮੁਤਾਬਿਕ ਮਹਿਮਾਨ ਨਵਾਜ਼ੀ ਕਰਦਾ ਹੈ। ਭਾਵ ਜਦੋਂ ਸਾਡੇ ਘਰ ਕੋਈ ਮਹਿਮਾਨ ਆਉਂਦਾ ਹੈ ਤਾਂ ਉਹਦਾ ਸਵਾਗਤ ਬਹੁਤ ਹੀ ਠਾਠ ਬਾਠ ਦੇ ਨਾਲ, ਫੁੱਲਾਂ ਦੇ ਨਾਲ ਕੀਤਾ ਜਾਂਦਾ ਹੈ। ਪਰ ਇੱਕ ਅਜਿਹੇ ਦੇਸ਼ ਦੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਅਜਿਹੇ ਲੋਕਾਂ ਦੇ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਨ੍ਹਾਂ ਦੀ ਮਹਿਮਾਨ ਨਵਾਜ਼ੀ ਦੇਖ ਕੇ ਹਰ ਕਿਸੇ ਦੇ ਮੂੰਹੋਂ ਬਹੁਤ ਹੀ ਅਜੀਬ ਜਿਹਾ ਵਰਡ ਨਿਕਲ ਜਾਂਦਾ ਹੈ, ਆਥੂ। ਇਸ ਤਰੀਕੇ ਦੇ ਨਾਲ ਕਿਵੇਂ ਹੋ ਸਕਦੀ ਹੈ ਮਹਿਮਾਨ ਨਵਾਜ਼ੀ? ਜੀ ਹਾਂ, ਇਸ ਦੇਸ਼ ਦੇ ਲੋਕ ਜਿਹੜੇ ਇਸ ਕੈਟਾਗਰੀ ਦੇ ਲੋਕ ਨੇ, ਉਹ ਆਥੂ ਕਰਕੇ ਹੀ ਮਹਿਮਾਨ ਨਵਾਜ਼ੀ ਕਰਦੇ ਆ। ਉਹ ਕਿਵੇਂ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਇਸ ਕਰਕੇ ਵੀਡੀਓ ਦੇ ਅਖੀਰ ਤੱਕ ਜੁੜੇ ਰਹੋ, ਜਾਣਕਾਰੀ ਹਰ ਇੱਕ ਨਾਲ ਸਾਂਝੀ ਕਰਿਓ ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਇੱਕ ਦੂਸਰੇ ਦੇ ਉੱਪਰ ਥੁੱਕ ਕੇ ਕਿਸ ਤਰੀਕੇ ਦੇ ਨਾਲ ਜਿਹੜੀ ਮਹਿਮਾਨ ਨਵਾਜ਼ੀ ਇਹ ਲੋਕ ਕਰਦੇ ਨੇ। ਦੁਨੀਆ ਨੇ ਅਤੀਤ ਦੇ ਮੁਕਾਬਲੇ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ। ਲੋਕਾਂ ਨੇ ਕਈ ਤਰ੍ਹਾਂ ਦੀਆਂ ਤਕਨੀਕਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ। ਜਿੱਥੇ ਪਹਿਲਾਂ ਅੱਗ ਬੁਝਾਉਣ ਲਈ ਕਾਫੀ ਮੁਸ਼ੱਕਤ ਕਰਨੀ ਪੈਂਦੀ ਸੀ, ਉੱਥੇ ਹੀ ਹੁਣ ਪਰਾਲੀ ਨੂੰ ਅੱਗ ਲਗਾਉਣ ਦਾ ਕੰਮ ਵੀ ਬਿਜਲੀ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਗਿਆ। ਲੋਕ ਆਧੁਨਿਕ ਹੋ ਗਏ ਨੇ, ਪਰ ਲੋਕਾਂ ਦੇ ਕੁਝ ਵਰਗਾਂ ਨੇ ਇਸ ਆਧੁਨਿਕ ਜੀਵਨ ਨੂੰ ਅਪਣਾਉਣ ਤੋਂ ਸਾਫ਼ ਤੌਰ ਦੇ ਉੱਤੇ ਇਨਕਾਰ ਕਰ ਦਿੱਤਾ ਹੈ। ਅਜਿਹੇ ਬਹੁਤ ਸਾਰੇ ਕਬਾਇਲੀ ਲੋਕ ਅੱਜ ਦੁਨੀਆ ਦੇ ਲੁਕਵੇਂ ਹਿੱਸਿਆਂ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਬਾਰੇ ਜ਼ਿਆਦਾਤਰ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈ। ਇਹਨਾਂ ਕਬਾਇਲੀ ਲੋਕਾਂ ਦਾ ਜੀਵਨ ਉਹੀ ਹੈ ਜੋ ਸਾਡੇ ਪੂਰਵਜਾਂ ਦਾ ਸੈਂਕੜੇ ਸਾਲ ਪਹਿਲਾਂ ਸੀ। ਇਹਨਾਂ ਲੋਕਾਂ ਦਾ ਇੰਟਰਨੈਟ, ਆਵਾਜਾਈ ਆਦਿ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਉਹ ਜਾਨਵਰਾਂ ਦਾ ਸ਼ਿਕਾਰ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦੇ ਆ ਤੇ ਅੱਜ ਉਹਨਾਂ ਨਿਯਮਾਂ ਦੀ ਪਾਲਣਾ ਕਰਦੇ ਆ ਜੋ ਉਹਨਾਂ ਦੇ ਪੁਰਖਿਆਂ ਨੇ ਸੈਂਕੜੇ ਸਾਲ ਪਹਿਲਾਂ ਬਣਾਏ ਸੀ। ਅੱਜ ਅਸੀਂ ਤੁਹਾਨੂੰ ਅਜਿਹੇ ਹੀ ਇੱਕ ਆਦੀਵਾਸੀ ਸਮੂਹ ਬਾਰੇ ਦੱਸਣ ਜਾ ਰਹੇ ਹਾਂ। ਕੀਨੀਆ ਦੇ ਵਿੱਚ ਰਹਿਣ ਵਾਲੇ ਮਾਸਾਈ ਕਬੀਲੇ ਦੇ ਲੋਕ ਆਪਣੇ ਸਖਤ ਨਿਯਮਾਂ ਵਾਸਤੇ ਜਾਣੇ ਜਾਂਦੇ ਆ। ਉਹ ਆਪਣੀਆਂ ਪਰੰਪਰਾਵਾਂ ਦੇ ਨਾਲ ਸਮਝੌਤਾ ਨਹੀਂ ਕਰਦੇ। ਇਸ ਕਬੀਲੇ ਦੀ ਇੱਕ ਪਰੰਪਰਾ ਲੋਕਾਂ ਉੱਤੇ ਥੁੱਕਣਾ ਹੈ। ਜਿਸ ਥੁੱਕ ਨੂੰ ਅਸੀਂ ਨਫ਼ਰਤ ਦੇ ਨਾਲ ਦੇਖ ਰਹੇ ਹਾਂ, ਉਸ ਨੂੰ ਇਸ ਕਬੀਲੇ ਦੇ ਵਿੱਚ ਵਰਦਾਨ ਮੰਨਿਆ ਗਿਆ। ਮਾਸਾਈ ਕਬੀਲੇ ਦੇ ਲੋਕ ਕੀਨੀਆ ਅਤੇ ਉੱਤਰੀ ਤੰਜ਼ਾਨੀਆ ਦੇ ਵਿੱਚ ਰਹਿੰਦੇ ਆ। ਇਸ ਕਬੀਲੇ ਦੇ ਵਿੱਚ ਅਸੀਸ ਦੇਣ ਦਾ ਤਰੀਕਾ ਬਹੁਤ ਹੀ ਜ਼ਿਆਦਾ ਅਨੋਖਾ ਹੈ। ਇਹ ਲੋਕ ਆਪਣੇ ਘਰ ਆਉਣ ਵਾਲੇ ਮਹਿਮਾਨਾਂ ਅਤੇ ਆਪਣੇ ਛੋਟੇ ਬੱਚਿਆਂ ਤੇ ਵਰਦਾਨ ਦੇ ਵਜੋਂ ਥੁੱਕ ਦਿੰਦੇ ਨੇ। ਹਾਂ, ਜੇ ਕੋਈ ਤੁਹਾਡੇ ਤੇ ਥੁੱਕਦਾ ਤਾਂ ਸ਼ਾਇਦ ਤੁਸੀਂ ਉਸ ਨਾਲ ਦੁਰਵਿਵਹਾਰ ਕਰੋਗੇ, ਪਰ ਇਸ ਕਬੀਲੇ ਦੇ ਵਿੱਚ ਕਿਸੇ ਤੇ ਵੀ ਥੁੱਕਣਾ ਭਾਵ ਉਸ ਨੂੰ ਵਰਦਾਨ ਦੇਣਾ ਹੈ। ਛੋਟੇ ਬੱਚੇ ਹੋਣ ਜਾਂ ਫਿਰ ਕੋਈ ਮਹਿਮਾਨ, ਇਸ ਕਬੀਲੇ ਦੇ ਲੋਕ ਇੱਕ ਦੂਜੇ ਦੇ ਉੱਪਰ ਥੁੱਕ ਕੇ ਉਸ ਨੂੰ ਅਸੀਸ ਦਿੰਦੇ ਆ, ਕਿਉਂਕਿ ਇਹਨਾਂ ਨੇ ਆਪਣੇ ਪੁਰਾਣੇ ਪੁਰਖਾਂ ਦੀਆਂ ਪਰੰਪਰਾਵਾਂ ਨੂੰ ਫੋਲੋ ਕੀਤਾ ਤੇ ਉਸੇ ਤਰੀਕੇ ਦੇ ਨਾਲ ਹੀ ਇਹ ਚੱਲ ਰਹੇ ਨੇ। ਤੁਹਾਨੂੰ ਇਹਨਾਂ ਦੀ ਇੱਕ ਖਾਸ ਗੱਲ ਵੀ ਦੱਸਾਂਗੇ ਕਿ ਜਿਹੜਾ ਇਹ ਥੁੱਕ ਦੀ ਬਖਸ਼ੀਸ਼ ਦਿੰਦੇ ਨੇ, ਬਹੁਤ ਹੀ ਖਾਸ ਲੋਕਾਂ ਨੂੰ ਦਿੱਤੀ ਜਾਂਦੀ ਹੈ। ਭਾਵ ਮਸਾਈ ਕਬੀਲੇ ਦੇ ਜਿਹੜੇ ਲੋਕ ਨੇ, ਉਹ ਹਰ ਕਿਸੇ ਉੱਪਰ ਨਹੀਂ ਥੁੱਕਦੇ। ਉਹਨਾਂ ਦਾ ਇੱਕ ਸਿਧਾਂਤ ਹੈ, ਉਹ ਉਹਨਾਂ ਲੋਕਾਂ ਉੱਪਰ ਹੀ ਥੁੱਕਦੇ ਨੇ ਜਿਨ੍ਹਾਂ ਦੀ ਉਹ ਇੱਜ਼ਤ ਕਰਦੇ ਆ, ਖਾਸ ਕਰਕੇ ਸਾਡੇ ਕਬੀਲੇ ਦੇ ਛੋਟੇ ਬੱਚਿਆਂ ਤੇ। ਉਹਨਾਂ ਦਾ ਮੰਨਣਾ ਹੈ ਕਿ ਜੇਕਰ ਛੋਟੇ ਬੱਚਿਆਂ ਤੇ ਥੁੱਕਿਆ ਨਾ ਗਿਆ ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਦੁਖੀ ਹੋਵੇਗੀ, ਉਹ ਖੁਸ਼ ਨਹੀਂ ਹੋਣਗੇ ਅਤੇ ਉਹਨਾਂ ਦਾ ਜੀਵਨ ਜਿਹੜਾ ਮੁਸੀਬਤਾਂ ਦੇ ਵਿੱਚ ਹੀ ਜਿਹੜਾ ਉਹਨਾਂ ਨੂੰ ਗੁਜ਼ਾਰਨਾ ਪਵੇਗਾ। ਆਪਣੇ ਬੱਚਿਆਂ ਨੂੰ ਸੁਖੀ ਜੀਵਨ ਦੇਣ ਵਾਸਤੇ ਇਸ ਕਬੀਲੇ ਦੇ ਲੋਕ ਆਪਣੇ ਬੱਚਿਆਂ ਦੇ ਉੱਪਰ ਥੁੱਕਦੇ ਨੇ। ਖੈਰ, ਇਹਨਾਂ ਦੇ ਰੀਤੀ ਰਿਵਾਜ ਤੁਹਾਨੂੰ ਕਿਵੇਂ ਲੱਗੇ? ਤੇ ਆਪਣਾ ਕਲਚਰ ਤਾਂ ਅਸੀਂ ਖੈਰ ਭੁੱਲ ਹੀ ਚੁੱਕੇ ਹਾਂ। ਇਹਨਾਂ ਦੇ ਕਲਚਰ ਬਾਰੇ ਤੁਹਾਡਾ ਕੀ ਕਹਿਣਾ? ਕਮੈਂਟਾਂ ਦੇ ਵਿੱਚ ਆਪਣੇ ਆਪਣੇ ਵਿਚਾਰਾਂ ਨੂੰ ਜ਼ਰੂਰ ਸਾਂਝੇ ਕਰੋ ਤੇ ਨਾਲ ਹੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਵੀ।